ਓਮ ਸ਼ਾਂਤੀ। ਅੱਜ ਸੁਣਦੇ ਹਾਂ 11 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਹਾਨੂੰ ਹੁਣ ਅੱਲਾ ਮਿਲਿਆ ਹੈ ਤਾਂ ਸੁਲਟੇ ਬਣੋ, ਅਰਥਾਤ ਆਪਣੇ ਆਪ ਨੂੰ ਆਤਮਾ ਸਮਝੋ। ਦੇਹ ਸਮਝਣਾ ਹੀ ਉਲਟਾ ਬਣਨਾ ਹੈ। ਪ੍ਰਸ਼ਨ ਹੈ, ਕਿਸ ਇੱਕ ਗੱਲ ਨੂੰ ਸਮਝਣ ਵਾਲੇ ਬੇਹੱਦ ਦੇ ਵੈਰਾਗੀ ਬਣ ਸਕਦੇ ਨੇ? ਕਿਸ ਇੱਕ ਗੱਲ ਨੂੰ ਸਮਝਣ ਵਾਲੇ ਬੇਹੱਦ ਦੇ ਵੈਰਾਗੀ ਬਣ ਸਕਦੇ ਨੇ? ਉੱਤਰ, ਪੁਰਾਣੀ ਦੁਨੀਆ ਹੁਣ ਹੋਪਲੈਸ ਹੈ, ਕਬਰਿਸਤਾਨ ਬਣਨਾ ਹੈ। ਇਹ ਗੱਲ ਸਮਝ ਲਈ ਤਾਂ ਬੇਹੱਦ ਦੇ ਵੈਰਾਗੀ ਬਣ ਸਕਦੇ ਨੇ। ਤੁਸੀਂ ਜਾਣਦੇ ਹੋ ਹੁਣ ਨਵੀਂ ਦੁਨੀਆ ਸਥਾਪਨ ਹੋ ਰਹੀ ਹੈ। ਇਸ ਰੁਦਰ ਗਿਆਨ ਯੱਗ ਵਿੱਚ ਸਾਰੀ ਪੁਰਾਣੀ ਦੁਨੀਆ ਸਵਾਹਾ ਹੋਣੀ ਹੈ। ਇਹੀ ਇੱਕ ਗੱਲ ਤੁਹਾਨੂੰ ਬੇਹੱਦ ਦਾ ਵੈਰਾਗੀ ਬਣਾ ਦੇਵੇਗੀ। ਤੁਹਾਡੀ ਦਿਲ ਇਸ ਕਬਰਸਤਾਨ ਤੋਂ ਨਿਕਲ ਗਈ ਹੈ। ਓਮ ਸ਼ਾਂਤੀ। ਉਹ ਤਾਂ ਹੈ ਡਬਲ ਓਮ ਸ਼ਾਂਤੀ, ਕਿਉਂਕਿ ਦੋ ਆਤਮਾਵਾਂ ਨੇ। ਦੋਨਾਂ ਆਤਮਾਵਾਂ ਦਾ ਸਵਧਰਮ ਹੈ ਸ਼ਾਂਤ। ਬਾਪ ਦਾ ਵੀ ਸਵਧਰਮ ਹੈ ਸ਼ਾਂਤ। ਬੱਚੇ ਉੱਥੇ ਸ਼ਾਂਤੀ ਵਿੱਚ ਰਹਿੰਦੇ ਨੇ। ਉਸ ਦੁਨੀਆ ਨੂੰ ਕਿਹਾ ਜਾਂਦਾ ਸ਼ਾਂਤੀ ਧਾਮ। ਬਾਪ ਵੀ ਉੱਥੇ ਰਹਿੰਦੇ ਨੇ। ਬਾਪ ਤਾਂ ਸਦਾ ਪਾਵਨ ਹੈ। ਬਾਕੀ ਜੋ ਵੀ ਮਨੁੱਖ ਮਾਤਰ ਨੇ ਪੁਨਰ ਜਨਮ ਲੈ ਅਪਵਿੱਤਰ ਬਣਦੇ ਨੇ। ਬਾਪ ਬੱਚਿਆਂ ਨੂੰ ਕਹਿੰਦੇ ਨੇ, ਬੱਚੇ ਆਪਣੇ ਆਪ ਨੂੰ ਆਤਮਾ ਸਮਝੋ। ਆਤਮਾ ਜਾਣਦੀ ਹੈ ਪਰਮ ਪਿਤਾ ਪਰਮਾਤਮਾ ਗਿਆਨ ਦਾ ਸਾਗਰ ਹੈ, ਸ਼ਾਂਤੀ ਦਾ ਸਾਗਰ ਹੈ, ਉਹਨਾਂ ਦੀ ਮਹਿਮਾ ਹੈ। ਉਹ ਸਰਵ ਦਾ ਬਾਪ ਹੈ, ਸਰਵ ਦਾ ਸਦਗਤੀ ਦਾਤਾ ਵੀ ਹੈ। ਸਾਰਿਆਂ ਦਾ ਬਾਪ ਦੇ ਵਰਸੇ ਤੇ ਹੱਕ ਜ਼ਰੂਰ ਲੱਗਦਾ ਹੈ। ਬਾਪ ਤੋਂ ਵਰਸਾ ਕੀ ਮਿਲਦਾ ਹੈ? ਬੱਚੇ ਜਾਣਦੇ ਨੇ ਬਾਪ ਹੈ ਹੀ ਸਵਰਗ ਦਾ ਰਚਤਾ, ਜ਼ਰੂਰ ਸਵਰਗ ਦਾ ਵਰਸਾ ਦੇਣਗੇ। ਦੇਂਗੇ ਵੀ ਜ਼ਰੂਰ ਨਰਕ ਵਿੱਚ। ਨਰਕ ਦਾ ਵਰਸਾ ਦਿੱਤਾ ਰਾਵਣ ਨੇ। ਇਸ ਸਮੇਂ ਸਭ ਨਰਕਵਾਸੀ ਨੇ। ਜ਼ਰੂਰ ਵਰਸਾ ਰਾਵਣ ਤੋਂ ਮਿਲਦਾ ਹੈ। ਨਰਕ ਸਵਰਗ ਦੋਨੋਂ ਨੇ। ਇਹ ਕੌਣ ਸੁਣਦੇ ਨੇ? ਆਤਮਾ। ਅਗਿਆਨ ਕਾਲ ਵਿੱਚ ਸਭ ਕੁਝ ਆਤਮਾ ਕਰਦੀ ਹੈ, ਪਰ ਦੇਹ ਅਭਿਮਾਨ ਦੇ ਕਾਰਨ ਸਮਝਦੇ ਨੇ ਸਰੀਰ ਸਭ ਕੁਝ ਕਰਦਾ ਹੈ। ਸਾਡਾ ਸਵਧਰਮ ਹੈ ਸ਼ਾਂਤੀ। ਇਹ ਭੁੱਲ ਜਾਂਦੇ ਹਾਂ ਅਸੀਂ ਵਾਸਤਵ ਵਿੱਚ ਰਹਿਣ ਵਾਲੇ ਸ਼ਾਂਤੀ ਧਾਮ ਦੇ ਹਾਂ। ਇਹ ਵੀ ਸਮਝਾਣਾ ਚਾਹੀਦਾ ਹੈ। ਸੱਚਖੰਡ ਹੀ ਫਿਰ ਝੂਠਖੰਡ ਬਣਦਾ ਹੈ। ਭਾਰਤ ਸੱਚਖੰਡ ਸੀ, ਫਿਰ ਰਾਵਣ ਰਾਜ ਵਿੱਚ ਝੂਠਖੰਡ ਬਣਦਾ ਹੈ। ਇਹ ਕਾਮਨ ਗੱਲ ਹੈ। ਮਨੁੱਖ ਕਿਉਂ ਨਹੀਂ ਸਮਝ ਸਕਦੇ? ਕਿਉਂਕਿ ਆਤਮਾ ਤਮੋ ਪ੍ਰਧਾਨ ਹੋ ਗਈ, ਜਿਸ ਨੂੰ ਪੱਥਰ ਬੁੱਧੀ ਕਹਿੰਦੇ ਨੇ। ਜਿਸ ਨੇ ਭਾਰਤ ਨੂੰ ਸਵਰਗ ਬਣਾਇਆ, ਪੂਜ્य ਬਣਾਇਆ, ਉਸ ਨੂੰ ਹੀ ਪੁਜਾਰੀ ਬਣ ਕੇ ਗਾਲਾਂ ਦਿੰਦੇ ਨੇ। ਇਸ ਵਿੱਚ ਵੀ ਕਿਸੇ ਦਾ ਦੋਸ਼ ਨਹੀਂ ਹੈ।
ਬਾਪ ਬੱਚਿਆਂ ਨੂੰ ਸਮਝਾਉਂਦੇ ਨੇ, ਬੱਚੇ ਇਹ ਡਰਾਮਾ ਦੇਖੋ ਕਿਹੋ ਜਿਹਾ ਬਣਿਆ ਹੋਇਆ ਹੈ, ਕਿਵੇਂ ਪੂਜੇ ਤੋਂ ਪੁਜਾਰੀ ਬਣੇ। ਬਾਪ ਸਮਝਾਉਂਦੇ ਨੇ 5000 ਵਰੇ ਪਹਿਲੇ ਭਾਰਤ ਵਿੱਚ ਆਦਿ ਸਨਾਤਨ ਦੇਵੀ ਦੇਵਤਾ ਧਰਮ ਸੀ, ਕੱਲ ਦੀ ਗੱਲ ਹੈ, ਪਰ ਮਨੁੱਖ ਭੁੱਲੇ ਹੋਏ ਨੇ। ਇਹ ਸ਼ਾਸਤਰ ਆਦਿ ਸਭ ਭਗਤੀ ਮਾਰਗ ਦੇ ਲਈ ਬੈਠ ਬਣਾਏ ਨੇ। ਸ਼ਾਸਤਰ ਹੈ ਹੀ ਭਗਤੀ ਮਾਰਗ ਦੇ ਲਈ, ਨਾ ਕਿ ਗਿਆਨ ਮਾਰਗ ਦੇ ਲਈ। ਗਿਆਨ ਮਾਰਗ ਦਾ ਸ਼ਾਸਤਰ ਨਹੀਂ ਬਣਦਾ। ਬਾਪ ਕਲਪ ਕਲਪ ਆ ਕੇ ਬੱਚਿਆਂ ਨੂੰ ਗਿਆਨ ਦਿੰਦੇ ਨੇ, ਨੌਲੇਜ ਦਿੰਦੇ ਨੇ, ਦੇਵਤਾ ਪਦ ਪ੍ਰਾਪਤ ਕਰਾਉਣ ਦੇ ਲਈ ਬਾਪ ਪੜ੍ਹਾਈ ਪੜ੍ਹਾਉਂਦੇ ਨੇ। ਫਿਰ ਇਹੀ ਗਿਆਨ ਪ੍ਰਾਇਲੋਪ ਹੋ ਜਾਂਦਾ ਹੈ। ਸਤਯੁਗ ਵਿੱਚ ਕੋਈ ਸ਼ਾਸਤਰ ਨਹੀਂ ਹੁੰਦਾ, ਉੱਥੇ ਤਾਂ ਹੈ ਗਿਆਨ ਦੀ ਪ੍ਰਲਬਧ। 21 ਜਨਮਾਂ ਦੇ ਲਈ ਬੇਹੱਦ ਦੇ ਬਾਪ ਤੋਂ ਵਰਸਾ ਮਿਲ ਜਾਂਦਾ, ਫਿਰ ਪਿੱਛੇ ਮਿਲਦਾ ਹੈ ਰਾਵਣ ਦਾ ਵਰਸਾ ਅਲਪ ਕਾਲ ਦੇ ਲਈ, ਜਿਸ ਨੂੰ ਸੰਨਿਆਸੀਆਂ ਨੇ ਕਾਗ ਵਿਸ਼ਟਾ ਸਮਾਨ ਸੁਖ ਕਹਿ ਦਿੱਤਾ। ਇਹ ਦੁਨੀਆ ਹੈ ਹੀ ਦੁੱਖ ਤਾਂ ਦੁੱਖ ਹੀ ਦੁੱਖ ਹੈ। ਕਲਯੁਗ ਤੋਂ ਪਹਿਲੇ ਦਵਾਪਰ, ਉਸ ਨੂੰ ਕਹਾਂਗੇ ਸੈਮੀ ਦੁੱਖਧਾਮ। ਇਹ ਹੈ ਫਾਈਨਲ ਦੁੱਖ ਧਾਮ। ਆਤਮਾ 84 ਜਨਮ ਲੈਂਦੀ ਹੈ, ਹੇਠਾਂ ਉਤਰਦੀ ਆਂਦੀ ਹੈ, ਕਿਉਂਕਿ ਸੀੜੀ ਨੀਚੇ ਉਤਰਦੇ ਨੇ ਨਾ। ਆਤਮਾ ਪੂਰੀ 84 ਜਨਮ ਲੈਂਦੀ ਹੈ, ਬਾਪ ਸੀੜੀ ਚੜਾ ਦਿੰਦੇ ਨੇ। ਚੱਕਰ ਫਿਰਨਾ ਜ਼ਰੂਰ ਹੈ। ਨਵੀਂ ਦੁਨੀਆ ਸੀ ਦੇਵੀ ਦੇਵਤਾਵਾਂ ਦਾ ਰਾਜ ਸੀ, ਜਿੱਥੇ ਦੁੱਖ ਦਾ ਨਾਮ ਨਿਸ਼ਾਨ ਨਹੀਂ ਸੀ, ਇਸ ਲਈ ਦਿਖਾਉਂਦੇ ਨੇ। ਸ਼ੇਰ ਤੇ ਬੱਕਰੀ ਵੀ ਇਕੱਠੇ ਜਲ ਪੀਂਦੇ ਸੀ, ਉੱਥੇ ਕੋਈ ਹਿੰਸਾ ਦੀ ਗੱਲ ਨਹੀਂ ਹੈ। ਅਹਿੰਸਾ ਪਰਮੋ ਦੇਵੀ ਦੇਵਤਾ ਧਰਮ ਕਿਹਾ ਜਾਂਦਾ ਹੈ। ਇੱਥੇ ਹੈ ਹਿੰਸਾ, ਤੇ ਪਹਿਲੀ ਹਿੰਸਾ ਕਰਦੇ ਨੇ ਕਾਮ ਕਟਾਰੀ ਚਲਾਣਾ। ਸਤਯੁਗ ਵਿੱਚ ਕੋਈ ਵਿਕਾਰ ਨਹੀਂ ਹੁੰਦਾ, ਉੱਥੇ ਵਿਕਾਰੀ ਵੀ ਨਹੀਂ ਹੁੰਦੇ। ਉਹਨਾਂ ਦੀ ਮਹਿਮਾ ਗਾਉਂਦੇ ਨੇ, ਤੁਸੀਂ ਸਰਵ ਗੁਣ ਸੰਪੰਨ, 16 ਕਲਾ ਸੰਪੂਰਨ ਹੋ, ਨਿਰਵਿਕਾਰੀ ਹੋ, ਅਸੀਂ ਵਿਕਾਰੀ ਹਾਂ। ਇਹ ਕਲਯੁਗ ਹੈ ਆਇਰਨ ਏਜ, ਇਸ ਨੂੰ ਕੋਈ ਗੋਲਡਨ ਏਜ ਕਹਿ ਨਾ ਸਕੇ। ਡਰਾਮਾ ਹੀ ਅਜਿਹਾ ਬਣਿਆ ਹੋਇਆ ਹੈ। ਸਤਯੁਗ ਹੈ ਹੀ ਸ਼ਿਵਾਲਿਆ, ਉੱਥੇ ਸਾਰੇ ਪਾਵਨ ਨੇ। ਕਲਯੁਗ ਹੈ ਹੀ ਵਿਸ਼ੇਸ਼ ਵਰਲਡ, ਇੱਥੇ ਸਾਰੇ ਪਤਿਤ ਨੇ। ਸ਼ਿਵਾਲਿਆ ਬਣਾਉਣ ਵਾਲੇ ਸ਼ਿਵ ਬਾਬਾ ਦਾ ਚਿੱਤਰ ਦੇਖੋ ਬਣਾਇਆ ਹੋਇਆ ਹੈ।
ਭਗਤੀ ਮਾਰਗ ਵਿੱਚ ਉਹਨਾਂ ਨੂੰ ਅਨੇਕ ਨਾਮ ਦੇ ਦਿੱਤੇ। ਵਾਸਤਵ ਵਿੱਚ ਨਾਮ ਇੱਕ ਹੈ। ਬਾਪ ਨੂੰ ਆਪਣਾ ਸਰੀਰ ਹੈ ਨਹੀਂ। ਖੁਦ ਕਹਿੰਦੇ ਮੈਨੂੰ ਆਪਣਾ ਪਰਿਚੈ ਦੇਣ, ਰਚਨਾ ਦੇ ਆਦਿ ਮੱਧ ਅੰਤ ਦਾ ਗਿਆਨ ਸੁਣਾਉਣ ਆਣਾ ਪੈਂਦਾ ਹੈ। ਮੈਨੂੰ ਆ ਕੇ ਤੁਹਾਡੀ ਸਰਵਿਸ ਕਰਨੀ ਹੁੰਦੀ ਹੈ, ਤਾਂ ਹੀ ਮੈਨੂੰ ਬੁਲਾਉਂਦੇ ਨੇ, ਹੇ ਪਤਿਤ ਪਾਵਨ ਆਓ, ਆ ਕੇ ਪਾਵਨ ਬਣਾਓ। ਸਤਯੁਗ ਵਿੱਚ ਕੋਈ ਮੈਨੂੰ ਨਹੀਂ ਬੁਲਾਉਂਦਾ, ਇਸ ਸਮੇਂ ਬੁਲਾਉਂਦੇ ਨੇ ਕਿਉਂਕਿ ਵਿਨਾਸ਼ ਸਾਹਮਣੇ ਖੜਾ ਹੈ। ਭਾਰਤਵਾਸੀ ਜਾਣਦੇ ਨੇ ਇਹ ਉਹੀ ਮਹਾਭਾਰਤ ਮਹਾਭਾਰੀ ਲੜਾਈ ਹੈ ਜਦੋਂ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਹੁੰਦੀ ਹੈ। ਬਾਪ ਕਹਿੰਦੇ ਨੇ ਮੈਂ ਆਇਆ ਹਾਂ ਤੁਹਾਨੂੰ ਰਾਜਾਵਾਂ ਦਾ ਰਾਜਾ ਬਣਾਉਣ ਦੇ ਲਈ। ਅੱਜ ਕੱਲ੍ਹ ਤਾਂ ਮਹਾਰਾਜਾ ਬਾਦਸ਼ਾਹ ਆਦਿ ਕੋਈ ਹੈ ਹੀ ਨਹੀਂ, ਇੱਥੇ ਤਾਂ ਪਰਜਾ ਦਾ ਰਾਜ ਹੈ। ਬੱਚੇ ਸਮਝਦੇ ਨੇ ਅਸੀਂ ਭਾਰਤਵਾਸੀ ਸਾਲਵੈਂਟ ਸੀ, ਸਮਝਦਾਰ ਸੀ, ਹੀਰੇ ਜਵਾਹਰਾਂ ਦੇ ਮਹਿਲ ਸੀ, ਨਵੀਂ ਦੁਨੀਆ ਸੀ। ਇਹੀ ਦੁਨੀਆ ਫਿਰ ਪੁਰਾਣੀ ਬਣ ਜਾਂਦੀ ਹੈ। ਹਰ ਚੀਜ਼ ਨਵੀਂ ਤੋਂ ਪੁਰਾਣੀ ਹੁੰਦੀ ਹੈ ਨਾ। ਜਿਵੇਂ ਮਕਾਨ ਨਵਾਂ ਬਣਾਉਂਦੇ ਨੇ, ਹੌਲੀ ਹੌਲੀ ਪੁਰਾਣਾ ਹੋ ਜਾਂਦਾ ਹੈ, ਉਮਰ ਘੱਟ ਹੋ ਜਾਂਦੀ ਹੈ। ਕਿਹਾ ਜਾਏਗਾ ਪਹਿਲੇ ਨਵਾਂ ਸੀ, ਹੁਣ ਇਹ ਅੱਧਾ ਪੁਰਾਣਾ ਹੋ ਗਿਆ ਹੈ, ਇਹ ਹੁਣ ਮੱਧਮ ਹੈ। ਹਰ ਚੀਜ਼ ਸਤੋ ਰਜੋ ਤਮੋ ਜ਼ਰੂਰ ਹੁੰਦੀ ਹੈ। ਭਗਵਾਨ ਉਵਾਚ, ਭਗਵਾਨ ਮਾਨਾ ਭਗਵਾਨ, ਭਗਵਾਨ ਕਿਸ ਨੂੰ ਕਿਹਾ ਜਾਂਦਾ ਕੋਈ ਨਹੀਂ ਜਾਣਦੇ। ਰਾਜਾ ਰਾਣੀ ਹੁਣ ਹੈ ਨਹੀਂ, ਇੱਥੇ ਹੈ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਤੇ ਢੇਰ ਮਿਨਿਸਟਰ। ਸਤਯੁਗ ਵਿੱਚ ਯਥਾ ਰਾਜਾ ਰਾਣੀ ਤਥਾ ਪਰਜਾ। ਫਰਕ ਬਾਬਾ ਨੇ ਦੱਸਿਆ ਹੈ। ਜੋ ਸਤਯੁਗ ਦੇ ਮਾਲਿਕ ਸੀ ਉਹਨਾਂ ਦੇ ਮਿਨਿਸਟਰ ਐਡਵਾਈਜ਼ਰ ਹੁੰਦੇ ਨਹੀਂ, ਦਰਕਾਰ ਨਹੀਂ। ਇਸ ਸਮੇਂ ਸ਼ਿਵ ਬਾਬਾ ਦੀ ਤਾਕਤ ਨਾਲ ਉਹ ਇਹ ਪਦਵੀ ਪਾਉਂਦੇ ਨੇ। ਇਸ ਸਮੇਂ ਸ਼ਿਵ ਬਾਬਾ ਤੋਂ ਉਹਨਾਂ ਨੂੰ ਉੱਚੀ ਰਾਏ ਮਿਲਦੀ ਹੈ, ਜਿਸ ਨਾਲ ਉਹ ਉੱਚ ਪਦ ਪਾਉਂਦੇ ਨੇ। ਫਿਰ ਕਿਸੇ ਤੋਂ ਰਾਏ ਨਹੀਂ ਲੈਣਗੇ। ਉੱਥੇ ਵਜ਼ੀਰ ਨਹੀਂ ਹੁੰਦੇ। ਵਜ਼ੀਰ ਉਦੋਂ ਹੁੰਦੇ ਨੇ ਜਦੋਂ ਵਾਮ ਮਾਰਗ ਵਿੱਚ ਜਾਂਦੇ ਨੇ। ਅਕਲ ਝੱਟ ਹੋ ਜਾਂਦੀ ਹੈ। ਮੂਲ ਗੱਲ ਹੈ ਵਿਕਾਰਾਂ ਦੀ। ਦੇਹ ਅਭਿਮਾਨ ਨਾਲ ਵਿਕਾਰ ਪੈਦਾ ਹੁੰਦੇ ਨੇ। ਉਸ ਵਿੱਚ ਕਾਮ ਵਿਕਾਰ ਹੈ ਨੰਬਰ 1। ਬਾਪ ਕਹਿੰਦੇ ਨੇ ਮਹਾਸ਼ਤਰੂ ਹੈ, ਇਸ ਤੇ ਜਿੱਤ ਪਾਣੀ ਹੈ। ਬਾਬਾ ਨੇ ਬਹੁਤ ਵਾਰ ਸਮਝਾਇਆ, ਆਪਣੇ ਆਪ ਨੂੰ ਆਤਮਾ ਸਮਝੋ। ਅੱਛੇ ਬੁਰੇ ਸੰਸਕਾਰ ਆਤਮਾ ਵਿੱਚ ਹੁੰਦੇ ਨੇ।
ਇੱਥੇ ਤਾਂ ਕਰਮਾਂ ਨੂੰ ਕੁੱਟਣਾ ਹੁੰਦਾ ਹੈ, ਸਤਯੁਗ ਵਿੱਚ ਨਹੀਂ। ਉਹ ਹੈ ਸੁੱਖ ਧਾਮ। ਬਾਪ ਆ ਕੇ ਤੁਸੀਂ ਬੱਚਿਆਂ ਨੂੰ ਸੁੱਖ ਧਾਮ, ਸ਼ਾਂਤੀ ਧਾਮ ਦਾ ਵਾਸੀ ਬਣਾਉਂਦੇ ਨੇ। ਬਾਪ ਡਾਇਰੈਕਟ ਆਤਮਾਵਾਂ ਨਾਲ ਗੱਲ ਕਰਦੇ ਨੇ। ਸਭ ਨੂੰ ਕਹਿੰਦੇ ਨੇ ਆਤਮਾ ਨਿਸ਼ਚੈ ਬੁੱਧੀ ਹੋ ਕੇ ਬੈਠੋ, ਦੇਹ ਅਭਿਮਾਨ ਛੱਡ ਦਿਓ, ਇਹ ਦੇਹ ਵਿਨਾਸ਼ੀ ਹੈ, ਤੁਸੀਂ ਅਵਿਨਾਸ਼ੀ ਆਤਮਾ ਹੋ। ਇਹ ਗਿਆਨ ਕੋਈ ਹੋਰ ਵਿੱਚ ਨਹੀਂ ਹੈ। ਗਿਆਨ ਦਾ ਪਤਾ ਨਾ ਹੋਣ ਦੇ ਕਾਰਨ ਭਗਤੀ ਨੂੰ ਗਿਆਨ ਸਮਝ ਲਿਆ। ਹੁਣ ਤੁਸੀਂ ਬੱਚੇ ਸਮਝਦੇ ਹੋ ਭਗਤੀ ਵੱਖ ਹੈ, ਗਿਆਨ ਵੱਖ ਹੈ। ਗਿਆਨ ਨਾਲ ਸਦਗਤੀ ਹੁੰਦੀ ਹੈ। ਭਗਤੀ ਦਾ ਸੁੱਖ ਹੈ ਅਲਪਕਾਲ ਦੇ ਲਈ, ਕਿਉਂਕਿ ਪਾਪ ਆਤਮਾ ਬਣ ਜਾਂਦੇ ਨੇ, ਵਿਕਾਰ ਵਿੱਚ ਚਲੇ ਜਾਂਦੇ ਨੇ। ਅੱਧਾ ਕਲਪ ਦੇ ਲਈ ਬੇਹੱਦ ਦਾ ਵਰਸਾ ਮਿਲਿਆ, ਉਹ ਪੂਰਾ ਹੋ ਗਿਆ। ਹੁਣ ਫਿਰ ਬਾਪ ਵਰਸਾ ਦੇਣ ਆਏ ਨੇ, ਜਿਸ ਵਿੱਚ ਪਵਿੱਤਰਤਾ, ਸੁਖ, ਸ਼ਾਂਤੀ ਸਭ ਮਿਲ ਜਾਂਦੀ ਹੈ। ਬੱਚੇ, ਤੁਸੀਂ ਜਾਣਦੇ ਹੋ ਇਹ ਪੁਰਾਣੀ ਦੁਨੀਆ ਕਬਰਿਸਤਾਨ ਬਣਨੀ ਹੀ ਹੈ। ਹੁਣ ਇਸ ਕਬਰਿਸਤਾਨ ਤੋਂ ਦਿਲ ਹਟਾਏ ਪਰਿਸਤਾਨ ਨਵੀਂ ਦੁਨੀਆ ਨਾਲ ਮਮਤਵ ਲਗਾਓ। ਜਿਵੇਂ ਲੌਕਿਕ ਬਾਪ ਨਵਾਂ ਮਕਾਨ ਬਣਾਉਂਦੇ ਨੇ ਤਾਂ ਬੱਚਿਆਂ ਦਾ ਬੁੱਧੀ ਯੋਗ ਪੁਰਾਣੇ ਮਕਾਨ ਤੋਂ ਨਿਕਲ ਨਵੇਂ ਵਿੱਚ ਲੱਗ ਜਾਂਦਾ ਹੈ। ਆਫਿਸ ਵਿੱਚ ਬੈਠਾ ਹੋਵੇਗਾ, ਬੁੱਧੀ ਨਵੇਂ ਮਕਾਨ ਵਿੱਚ ਹੋਏਗੀ। ਉਹ ਹੈ ਹੱਦ ਦੀ ਗੱਲ। ਬੇਹੱਦ ਦਾ ਬਾਪ ਨਵੀਂ ਦੁਨੀਆ ਸਵਰਗ ਰਚ ਰਹੇ ਨੇ। ਕਹਿੰਦੇ ਨੇ ਪੁਰਾਣੀ ਦੁਨੀਆ ਤੋਂ ਸੰਬੰਧ ਤੋੜ ਇੱਕ ਮੁਝ ਬਾਪ ਨਾਲ ਜੋੜੋ। ਤੁਹਾਡੇ ਲਈ ਨਵੀਂ ਦੁਨੀਆ ਸਵਰਗ ਸਥਾਪਨ ਕਰਨ ਆਇਆ ਹਾਂ। ਹੁਣ ਇਹ ਸਾਰੀ ਪੁਰਾਣੀ ਦੁਨੀਆ ਐਸ ਰੁਦਰ ਗਿਆਨ ਯੱਗ ਵਿੱਚ ਸਵਾਹਾ ਹੋਣੀ ਹੈ। ਇਹ ਸਾਰਾ ਝਾੜ ਤਮੋ ਪ੍ਰਧਾਨ ਜੜ ਜੜੀਭੂਤ ਹੋ ਗਿਆ। ਹੁਣ ਫਿਰ ਨਵਾਂ ਬੰਦਾ ਹੈ। ਬਾਪ ਸਮਝਾਉਂਦੇ ਨੇ ਇਹ ਹੈ ਨਵੀਂ ਦੁਨੀਆ ਦੀਆਂ ਗੱਲਾਂ। ਜਿਵੇਂ ਮਨੁੱਖ ਬਿਮਾਰੀ ਵਿੱਚ ਹੋਪਲੈਸ ਹੋ ਜਾਂਦੇ ਨੇ, ਸਮਝਦੇ ਨੇ ਇਹਨਾਂ ਦਾ ਬਚਣਾ ਮੁਸ਼ਕਿਲ ਹੈ, ਉਵੇਂ ਦੁਨੀਆ ਹੁਣ ਹੋਪਲੈਸ ਹੈ, ਕਬਰਿਸਤਾਨ ਬਣਨਾ ਹੈ। ਫਿਰ ਇਸ ਨੂੰ ਕਿਉਂ ਯਾਦ ਕਰਨਾ ਚਾਹੀਦਾ? ਇਹ ਹੈ ਬੇਹੱਦ ਦਾ ਸੰਨਿਆਸ। ਉਹ ਹਠ ਯੋਗੀ ਸੰਨਿਆਸੀ ਘਰ-ਬਾਰ ਛੱਡ ਜਾਂਦੇ। ਤੁਸੀਂ ਪੁਰਾਣੀ ਦੁਨੀਆ ਦਾ ਸੰਨਿਆਸ ਕਰਦੇ ਹੋ। ਪੁਰਾਣੀ ਦੁਨੀਆ ਤੋਂ ਨਵੀਂ ਦੁਨੀਆ ਹੋ ਜਾਂਦੀ ਹੈ। ਬਾਪ ਕਹਿੰਦੇ ਨੇ ਮੈਂ ਤਾਂ ਓਬੀਡੈਂਟ ਸਰਵੈਂਟ ਹਾਂ, ਮੈਂ ਬੱਚਿਆਂ ਦੀ ਸਰਵਿਸ ਵਿੱਚ ਆਇਆ ਹਾਂ, ਮੈਨੂੰ ਬੁਲਾਇਆ। ਬਾਬਾ ਅਸੀਂ ਪਤਿਤ ਬਣ ਗਏ, ਤੁਸੀਂ ਪਤਿਤ ਦੁਨੀਆ ਪਤਿਤ ਸਰੀਰ ਵਿੱਚ ਆਓ। ਨਿਮੰਤਰਣ ਦੇਖੋ ਕਿਹੋ ਜਿਹਾ ਦਿੰਦੇ ਨੇ। ਪਤਿਤ ਬਣਾਉਣ ਵਾਲਾ ਹੈ ਰਾਵਣ, ਜਿਸ ਨੂੰ ਜਲਾਉਂਦੇ ਰਹਿੰਦੇ ਨੇ। ਇਹ ਬਹੁਤ ਵੱਡਾ ਕੜਾ ਦੁਸ਼ਮਣ ਹੈ। ਜਦੋਂ ਤੋਂ ਰਾਵਣ ਆਇਆ ਤੁਹਾਨੂੰ ਆਤਮਾ ਦਾ ਅੰਤ ਦੁੱਖ ਮਿਲਿਆ।
ਵਿਸ਼ੇ ਸਾਗਰ ਵਿੱਚ ਗੋਤੇ ਖਾਂਦੇ ਰਹਿੰਦੇ। ਹੁਣ ਬਾਪ ਕਹਿੰਦੇ ਨੇ ਵਿਸ਼ ਛੱਡ ਗਿਆਨ ਅੰਮ੍ਰਿਤ ਪੀਓ। ਅੱਧਾ ਕਲਪ ਰਾਵਣ ਰਾਜ ਵਿੱਚ ਤੁਸੀਂ ਵਿਕਾਰਾਂ ਦੇ ਕਾਰਨ ਕਿੰਨੇ ਦੁਖੀ ਬਣ ਗਏ ਹੋ। ਐਨੇ ਮਤਵਾਲੇ ਬਣ ਜਾਂਦੇ ਹੋ ਜੋ ਗਾਲਾਂ ਬੈਠ ਕੇ ਦਿੰਦੇ ਹੋ, ਗਾਲਾਂ ਵੀ ਐਨੀਆਂ ਦਿੰਦੇ ਹੋ, ਕਮਾਲ ਕਰਦੇ ਹੋ ਜੋ ਤੁਹਾਨੂੰ ਪਾਵਨ ਵਿਸ਼ਵ ਦਾ ਮਾਲਿਕ ਬਣਾਉਂਦੇ, ਉਸ ਨੂੰ ਸਭ ਤੋਂ ਜ਼ਿਆਦਾ ਗਾਲਾਂ ਦਿੰਦੇ ਹੋ। ਮਨੁੱਖਾਂ ਦੇ ਲਈ ਕਿਹਾ 84 ਲੱਖ ਜੂਨਾਂ ਤੇ ਮੈਨੂੰ ਸਰਵਿਆਪੀ ਕਹਿ ਦਿੰਦੇ ਹੋ। ਇਹ ਵੀ ਡਰਾਮਾ ਹੈ। ਤੁਹਾਨੂੰ ਹਸੀ ਵਿੱਚ ਸਮਝਾਉਂਦੇ ਨੇ। ਚੰਗੇ ਬੁਰੇ ਸੰਸਕਾਰ ਸੁਭਾਅ ਆਤਮਾ ਤੇ ਹੁੰਦੇ ਨੇ। ਆਤਮਾ ਕਹਿੰਦੀ ਹੈ ਅਸੀਂ 84 ਜਨਮ ਭੋਗਦੇ ਹਾਂ। ਆਤਮਾ ਹੀ ਇੱਕ ਸਰੀਰ ਛੱਡ ਦੂਜਾ ਲੈਂਦੀ ਹੈ। ਇਹ ਵੀ ਹੁਣ ਬਾਪ ਨੇ ਸਮਝਾਇਆ ਹੈ। ਡਰਾਮਾ ਪਲਾਨ ਅਨੁਸਾਰ ਬਾਬਾ ਆ ਕੇ ਜੋ ਉਲਟੇ ਹੋ ਗਏ ਉਹਨਾਂ ਨੂੰ ਸੁਲਟਾ ਬਣਾਉਂਦੇ ਨੇ। ਮਿੱਠੇ ਮਿੱਠੇ ਬੱਚਿਆਂ ਨੂੰ ਬਾਪ ਕਹਿੰਦੇ ਨੇ, ਇੱਥੇ ਤੁਸੀਂ ਉਲਟੇ ਹੋ ਕੇ ਨਾ ਬੈਠੋ, ਆਪਣੇ ਆਪ ਨੂੰ ਆਤਮਾ ਸਮਝੋ। ਹੁਣ ਤੁਹਾਨੂੰ ਅੱਲਾ ਮਿਲਿਆ ਹੈ ਜੋ ਸੁਲਟਾ ਬਣਾਉਂਦੇ ਨੇ। ਰਾਵਣ ਉਲਟਾ ਬਣਾਉਂਦਾ ਹੈ, ਸੁਲਟਾ ਬਣਨ ਨਾਲ ਤੁਸੀਂ ਸਿੱਧੇ ਖੜੇ ਹੋ ਜਾਂਦੇ ਹੋ। ਇਹ ਇੱਕ ਨਾਟਕ ਹੈ। ਇਹ ਗਿਆਨ ਬਾਪ ਹੀ ਬੈਠ ਦੱਸਦੇ ਨੇ। ਭਗਤੀ ਭਗਤੀ ਹੈ, ਗਿਆਨ ਗਿਆਨ ਹੈ। ਭਗਤੀ ਬਿਲਕੁਲ ਵੱਖ ਹੈ। ਫਿਰ ਕਹਿ ਦਿੰਦੇ ਇੱਕ ਤਲਾਬ ਹੈ ਜਿੱਥੇ ਇਸ਼ਨਾਨ ਕਰਨ ਨਾਲ ਪਰੀਆਂ ਬਣ ਜਾਂਦੇ ਨੇ। ਫਿਰ ਕਹਿ ਦਿੰਦੇ ਪਾਰਵਤੀ ਨੂੰ ਅਮਰ ਕਥਾ ਸੁਣਾਈ। ਹੁਣ ਤੁਸੀਂ ਅਮਰ ਕਥਾ ਸੁਣ ਰਹੇ ਹੋ ਨਾ? ਸਿਰਫ ਇੱਕ ਪਾਰਵਤੀ ਨੂੰ ਅਮਰ ਕਥਾ ਸੁਣਾਈ ਕੀ? ਇਹ ਤਾਂ ਬੇਹੱਦ ਦੀ ਗੱਲ ਹੈ। ਅਮਰ ਲੋਕ ਹੈ ਸਤਯੁਗ, ਮ੍ਰਿਤਿੂ ਲੋਕ ਹੈ ਕਲਯੁਗ। ਇਸ ਨੂੰ ਕੰਡਿਆਂ ਦਾ ਜੰਗਲ ਕਿਹਾ ਜਾਂਦਾ। ਬਾਪ ਨੂੰ ਜਾਣਦੇ ਨਹੀਂ, ਕਹਿੰਦੇ ਵੀ ਨੇ ਪਰਮਪਿਤਾ ਪਰਮਾਤਮਾ ਹੀ ਭਗਵਾਨ, ਪਰ ਜਾਣਦੇ ਨਹੀਂ। ਤੁਸੀਂ ਵੀ ਨਹੀਂ ਜਾਣਦੇ ਸੀ। ਤੁਹਾਨੂੰ ਬਾਪ ਨੇ ਆ ਕੇ ਸੁਲਟਾ ਬਣਾਇਆ। ਭਗਵਾਨ ਨੂੰ ਅੱਲਾ ਕਿਹਾ ਜਾਂਦਾ ਹੈ। ਅੱਲਾ ਪੜ੍ਹਾ ਕੇ ਅੱਲਾ ਪਦ ਦੇਣਗੇ ਨਾ, ਪਰ ਭਗਵਾਨ ਇੱਕ ਹੈ। ਇਹਨਾਂ ਨੂੰ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਨੂੰ ਭਗਵਾਨ ਭਗਵਤੀ ਨਹੀਂ ਕਹਾਂਗੇ। ਇਹ ਤਾਂ ਪੁਨਰ ਜਨਮ ਵਿੱਚ ਆਉਂਦੇ ਨੇ ਨਾ। ਮੈਂ ਹੀ ਇਹਨਾਂ ਨੂੰ ਪੜ੍ਹਾ ਕੇ ਦੈਵੀ ਗੁਣ ਵਾਲਾ ਬਣਾਇਆ ਹੈ। ਤੁਸੀਂ ਸਭ ਆਪਸ ਵਿੱਚ ਬ੍ਰਦਰਸ ਹੋ, ਭਾਈ ਭਾਈ ਹੋ, ਬਾਪ ਦੇ ਵਰਸੇ ਦੇ ਹੱਕਦਾਰ ਹੋ। ਮਨੁੱਖ ਤਾਂ ਘੋਰ ਹਨੇਰੇ ਵਿੱਚ ਨੇ, ਆਸੁਰੀ ਸੰਪਰਦਾਇ ਹੈ ਨਾ। ਕਹਿੰਦੇ ਨੇ ਕਲਯੁਗ ਦਾ ਹਾਲੇ ਰੇਗੜੀ ਪਾ ਰਿਹਾ ਹੈ, ਯਾਨੀ ਘੁੱਟਨਿਆਂ ਦੇ ਬਲ ਚੱਲ ਰਿਹਾ ਹੈ। ਹਾਲੇ ਤਾਂ ਛੋਟੇ ਬੱਚਾ ਹੈ। ਸਮਝਦੇ ਨੇ ਕਲਯੁਗ ਜਾਣ ਵਿੱਚ ਹਾਲੇ ਬਹੁਤ ਸਾਲ ਪਏ ਨੇ। ਕਿੰਨੇ ਅਗਿਆਨ ਹਨੇਰੇ ਵਿੱਚ ਸੋਏ ਪਏ ਨੇ। ਇਹ ਵੀ ਇੱਕ ਖੇਡ ਹੈ। ਸੋਝਰੇ ਵਿੱਚ ਦੁੱਖ ਨਹੀਂ ਹੁੰਦਾ।
ਹਨੇਰੇ ਵਿੱਚ ਰਾਤ ਨੂੰ ਦੁੱਖ ਹੁੰਦਾ ਹੈ, ਇਹ ਵੀ ਤੁਸੀਂ ਸਮਝਦੇ ਹੋ, ਸਮਝਾ ਵੀ ਸਕਦੇ ਹੋ। ਪਹਿਲੇ ਪਹਿਲੇ ਹਰ ਇੱਕ ਮਨੁੱਖ ਨੂੰ ਬਾਪ ਦਾ ਪਰਿਚੈ ਦੇਣਾ ਹੈ। ਦੋ ਬਾਪ ਹਰ ਇੱਕ ਨੂੰ ਹੁੰਦੇ ਨੇ। ਹੱਦ ਦਾ ਬਾਪ ਹੱਦ ਦਾ ਸੁੱਖ ਦਿੰਦੇ, ਬੇਹੱਦ ਦਾ ਬਾਪ ਬੇਹੱਦ ਦਾ ਸੁੱਖ ਦਿੰਦੇ ਨੇ। ਸ਼ਿਵਰਾਤਰੀ ਮਨਾਉਂਦੇ ਹਾਂ ਜ਼ਰੂਰ। ਬਾਪ ਆਂਦੇ ਨੇ ਸਵਰਗ ਸਥਾਪਨ ਕਰਨ। ਜੋ ਸਵਰਗ ਪਾਸਟ ਹੋ ਗਿਆ, ਹੁਣ ਉਹ ਫਿਰ ਤੋਂ ਸਥਾਪਨ ਕਰ ਰਹੇ ਨੇ। ਹੁਣ ਹੈ ਤਮੋ ਪ੍ਰਧਾਨ ਪੁਰਾਣੀ ਦੁਨੀਆ ਨਰਕ। ਮੈਂ ਆ ਕੇ ਐਕਿਊਰੇਟ ਸਮੇਂ ਤੇ ਆਪਣਾ ਪਾਰਟ ਵਜਾਨਾ ਹਾਂ ਡਰਾਮਾ ਪਲਾਨ ਅਨੁਸਾਰ। ਮੈਂ ਹਾਂ ਨਿਰਾਕਾਰ, ਮੈਨੂੰ ਮੂੰਹ ਤਾਂ ਚਾਹੀਦਾ ਹੈ ਬੋਲਣ ਦੇ ਲਈ। ਬੈਲ ਦਾ ਮੁੱਲ ਮੂੰਹ ਥੋੜੀ ਹੋਏਗਾ। ਮੈਂ ਇਹਨਾਂ ਦਾ ਮੂੰਹ ਲੋਨ ਲੈਂਦਾ ਹਾਂ ਜੋ ਬਹੁਤ ਜਨਮਾਂ ਦੇ ਅੰਤ ਵਿੱਚ ਵਾਨਪ੍ਰਸਥ ਅਵਸਥਾ ਵਿੱਚ ਹੈ। ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ। ਇਹ ਆਪਣੇ ਜਨਮਾਂ ਨੂੰ ਨਹੀਂ ਜਾਣਦੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਜਿਵੇਂ ਬਾਪ ਡਾਇਰੈਕਟ ਆਤਮਾਵਾਂ ਨਾਲ ਗੱਲ ਕਰਦੇ ਨੇ, ਐਵੇਂ ਖੁਦ ਨੂੰ ਆਤਮਾ ਨਿਸ਼ਚੈ ਕਰਨਾ ਹੈ। ਇਸ ਕਬਰਿਸਤਾਨ ਤੋਂ ਮਮਤਵ ਨਿਕਾਲ ਦੇਣਾ ਹੈ। ਅਜਿਹੇ ਸੰਸਕਾਰ ਧਾਰਨ ਕਰਨੇ ਨੇ ਜੋ ਕਦੇ ਕਰਮ ਕੁੱਟਣੇ ਨਾ ਪੈਣ। ਦੂਜਾ, ਜਿਵੇਂ ਬਾਪ ਡਰਾਮਾ ਤੇ ਅਟਲ ਹੋਣ ਦੇ ਕਾਰਨ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਗਾਲਾਂ ਦੇਣ ਵਾਲੇ ਅਪਕਾਰੀਆਂ ਤੇ ਵੀ ਉਪਕਾਰ ਕਰਦੇ, ਐਵੇਂ ਬਾਪ ਸਮਾਨ ਬਣਨਾ ਹੈ। ਇਸ ਡਰਾਮਾ ਵਿੱਚ ਕਿਸੇ ਦਾ ਦੋਸ਼ ਨਹੀਂ, ਇਹ ਐਕਿਊਰੇਟ ਬਣਿਆ ਹੋਇਆ ਹੈ। ਵਰਦਾਨ ਹੈ, ਹਰ ਕਦਮ ਵਿੱਚ ਵਰਦਾਤਾ ਤੋਂ ਵਰਦਾਨ ਪ੍ਰਾਪਤ ਕਰ ਮਿਹਨਤ ਤੋਂ ਮੁਕਤ ਰਹਿਣ ਵਾਲੇ ਅਧਿਕਾਰੀ ਆਤਮਾ ਭਵ। ਹਰ ਕਦਮ ਵਿੱਚ ਵਰਦਾਤਾ ਤੋਂ ਵਰਦਾਨ ਪ੍ਰਾਪਤ ਕਰ ਮਿਹਨਤ ਤੋਂ ਮੁਕਤ ਰਹਿਣ ਵਾਲੇ ਅਧਿਕਾਰੀ ਆਤਮਾ ਭਵ। ਜੋ ਹੈ ਹੀ ਵਰਦਾਤਾ ਦੇ ਬੱਚੇ, ਉਹਨਾਂ ਨੂੰ ਹਰ ਕਦਮ ਵਿੱਚ ਵਰਦਾਤਾ ਤੋਂ ਵਰਦਾਨ ਖੁਦ ਹੀ ਮਿਲ ਜਾਂਦਾ ਹੈ। ਵਰਦਾਨ ਹੀ ਉਹਨਾਂ ਦੀ ਪਾਲਣਾ ਹੈ। ਵਰਦਾਨਾਂ ਦੀ ਪਾਲਣਾ ਨਾਲ ਉਹ ਪਲਦੇ ਨੇ ਬਿਨਾਂ ਮਿਹਨਤ ਦੇ।
ਐਨੀਆਂ ਸ੍ਰੇਸ਼ਟ ਪ੍ਰਾਪਤੀਆਂ ਹੋਣਾ ਉਸ ਨੂੰ ਵਰਦਾਨ ਕਿਹਾ ਜਾਂਦਾ ਹੈ। ਜਨਮ ਜਨਮ ਪ੍ਰਾਪਤੀਆਂ ਦੇ ਅਧਿਕਾਰੀ ਬਣ ਗਏ। ਹਰ ਕਦਮ ਵਿੱਚ ਵਰਦਾਤਾ ਦਾ ਵਰਦਾਨ ਮਿਲ ਗਿਆ ਤੇ ਸਦਾ ਮਿਲਦਾ ਰਹੇਗਾ। ਅਧਿਕਾਰੀ ਆਤਮਾ ਦੇ ਲਈ ਦ੍ਰਿਸ਼ਟੀ ਤੋਂ, ਬੋਲ ਤੋਂ, ਸੰਬੰਧ ਤੋਂ ਵਰਦਾਨ ਹੀ ਵਰਦਾਨ ਹੈ। ਸਲੋਗਨ ਹੈ, ਸਮੇਂ ਦੀ ਰਫ਼ਤਾਰ ਦੇ ਪ੍ਰਮਾਣ ਪੁਰਸ਼ਾਰਥ ਦੀ ਰਫ਼ਤਾਰ ਤੀਵਰ ਕਰੋ। ਸਮੇਂ ਦੀ ਰਫ਼ਤਾਰ ਦੇ ਪ੍ਰਮਾਣ ਪੁਰਸ਼ਾਰਥ ਦੀ ਰਫ਼ਤਾਰ ਤੇਜ਼ ਕਰੋ, ਤੀਵਰ ਕਰੋ। ਅੱਛਾ, ਓਮ ਸ਼ਾਂਤੀ।